ਸਿਗਰ ਜੀ ਮੈਂ ਤਰਮਿੰਦਰ ਸਿੰਘ ਜਨਰ ਸੈਕਟਰੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਤਿੰਨ ਸਾਲ ਹੋ ਗਏ ਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੋਈ ਹੈ ਤਿੰਨ ਸਾਲ ਤੋਂ ਵੀ ਉੱਪਰ ਸਮਾਂ ਬੀਤ ਗਿਆ ਹੈ ਤੇ ਪੰਜਾਬ ਚ ਨੌਜਵਾਨੀ ਦੀ ਸਮੱਸਿਆ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਪਰ ਜਿਹੜੀਆਂ ਆ ਉਹਨਾਂ ਦੇ ਲਈ ਖੜੀਆਂ ਜਿਹਦੇ ਵਿੱਚੋਂ ਬੇਰੋਜ਼ਗਾਰੀ ਇੱਕ ਵੱਡੀ ਸਮੱਸਿਆ ਹੈ ਨਸ਼ਾ ਇੱਕ ਵੱਡੀ ਸਮੱਸਿਆ ਹੈ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਵਾਅਦੇ ਕਰਕੇ ਆਈ ਹੋਈ ਏ ਮਾਨ ਸਰਕਾਰ ਅੱਜ ਇੱਧਰ ਨੂੰ ਧਿਆਨ ਨਹੀਂ ਚਾਹੇ ਪੰਜਾਬ ਦੇ ਵਿੱਚ ਮਾਫੀਆ ਤੰਤਰ ਕਹਿ ਲੋ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਹਿ ਲਿਓ ਚਾਹੇ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਦਾ ਸੰਤਾਪ ਹੰਡਾਉਂਦੀ ਨੌਜਵਾਨੀ ਕਹਿ ਲੋ ਉਹਦੇ ਕਿਸੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ ਇਹ ਲਗਾਤਾਰ ਕਹਾਣੀ ਹਰ ਘਰ ਦੀ ਹੈ ਵੀ ਹਰ ਘਰ ਦੇ ਵਿੱਚ ਅੱਜ ਪੜਿਆ-ਲਿਖਿਆ ਬੇਰੋਜ਼ਗਾਰ ਬੈਠਾ ਹੋਇਆ ਹੈ ਸਰਕਾਰ ਲਛੇਦਾਰ ਭਾਸ਼ਣਾ ਤੋਂ ਬਾਹਰ ਹੀ ਨਹੀਂ ਨਿਕਲ ਰਾ ਨਿਕਲ ਰਹੀ ਕਿਉਂਕਿ ਉਹਨੂੰ ਪਤਾ ਹੋਣਾ ਚਾਹੀਦਾ ਸੀਗਾ ਕਿ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਵ੍ਰੋਧੀ ਧਿਰਾਂ ਜਾਂ ਬਾਕੀ ਸਿਆਸੀ ਧਿਰਾਂ ਜਿਹੜੀਆਂ ਸੱਤਾ ਤੋਂ ਬਾਹਰ ਐ ਉਹਨਾਂ ਨੇ ਲਗਾਤਾਰ ਇਹ ਗੱਲਾਂ ਤਾਂ ਜ਼ਰੂਰ ਜਤਲਾਣੀਆਂ ਹੁੰਦੀਆਂ ਪਰ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ ਵੀ ਸਿਰ ਤੇ ਸਿਰਫ ਉਹਨਾਂ ਦੇ ਜਵਾਬ ਲਖੇਦਾਰ ਭਾਸ਼ਣਾ ਦੇ ਨਾਲ ਦੇਣ ਤੱਕ ਨਾ ਸੀਮਤ ਰਿਹਾ ਜਾਵੇ ਗਰਾਊਂਡ ਤੇ ਕੰਮ ਵੀ ਕੀਤਾ ਜਾਵੇ ਪਰ ਇਹ ਗੱਲ ਪੰਜਾ ਪਿਛਲੇ ਤਿੰਨਾਂ ਸਾਲਾਂ ਚੋਂ ਦੇਖਣ ਨੂੰ ਨਹੀਂ ਮਿਲੀ ਜਿਹੜੀ ਸਰਕਾਰ ਇਹ ਕਹਿੰਦੀ ਵੀ ਹਰ ਇੱਕ ਬੇਰੁਜ਼ਗਾਰ ਨੂੰ ਅਸੀਂ ਰੋਜ਼ਗਾਰ ਦੀ ਗਰੰਟੀ ਦੇਵਾਂਗੇ ਗਰੰਟੀ ਦਿੱਤੀ ਸੀਗੀ ਵੀ ਅਸੀਂ ਹਰ ਇੱਕ ਨੌਜਵਾਨ ਦੇ ਲਈ ਰੋਜ਼ਗਾਰ ਦਾ ਪ੍ਰਬੰਧ ਕਰਾਂਗੇ ਜੇ ਰੋਜ਼ਗਾਰ ਨਾ ਦੇ ਸਕੇ ਤੇ ਬੇਰੋਜ਼ਗਾਰੀ ਪੱਤਾ ਦਵਾਂਗੇ ਪਿਛਲੇ ਦਿਨਾਂ ਅਖਬਾਰਾਂ ਦੇ ਵਿੱਚ ਜੋ ਸਰਕਾਰ ਦੇ ਆંકੜੇ ਆਏ ਸਿਰਫ ਪੰਜਾਬ ਸਰਕਾਰ ਦੇ ਵੱਲੋਂ ਇੱਕ ਨੌਜਵਾਨ ਨੂੰ ਬੇਰੋਜ਼ਗਾਰੀ ਪੱਤਾ ਦਿੱਤਾ ਜਾ ਰਿਹਾ ਹੈ ਪੂਰੇ ਪੰਜਾਬ ਦੇ ਵਿੱਚ ਹੈਰਾਨੀ ਹੁੰਦੀ ਹੈ ਵੀ ਜਦੋਂ ਹਰ ਪਿੰਡ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਬੇਰੋਜ਼ਗਾਰੀ ਦਾ ਸੰਤਾਪ ਢਾ ਰਿਹਾ ਹੈ ਆਪਣੀ ਢਿੱਡ ਪਾਲਣ ਦੇ ਲਈ ਆਪਣਾ ਢਿੱਡ ਭਰਨ ਦੇ ਲਈ ਆਪਣੇ ਪਰਿਵਾਰ ਨੂੰ ਜਿਹੜਾ ਹੈ ਉੜਤਾ ਗੁਜ਼ਰ ਸਰਕਾਰ ਦੇ ਲਈ ਨੌਜਵਾਨ ਹਿੰਮਤਾਂ ਮਾਰਦੇ ਐ ਪਰ ਪਰਮਨੈਂਟ ਜਿਹੜੀ ਰੋਜ਼ਗਾਰ ਦੇਣ ਦੀ ਜ਼ਿੰਮੇਵਾਰੀ ਹੁੰਦੀ ਹੈ ਸਰਕਾਰ ਦੀ ਇੱਕ ਪਾਲਿਸੀ ਬਣਾ ਕੇ ਹਰ ਇੱਕ ਨੌਜਵਾਨ ਨੂੰ ਰੋਜ਼ਗਾਰ ਦਾ ਪ੍ਰਬੰਧ ਕਰਨਾ ਉਹਦੀ ਯੋਗਤਾ ਦੇ ਹਿਸਾਬ ਦੇ ਨਾਲ ਸਰਕਾਰ ਇਸ ਗੱਲ ਤੋਂ ਲਗਾਤਾਰ ਭੱਜ ਰਹੀ ਹੈ ਤੇ ਅਲੱਗ-ਅਲੱਗ ਮੁੱਦਿਆਂ ਦੇ ਵਿੱਚ ਲੋਕਾਂ ਦਾ ਧਿਆਨ ਡਾਇਵਰਟ ਕਰਨ ਦੇ ਵਿੱਚ ਲੱਗੀ ਹੋਈ ਹੈ ਸਾਰੇ ਸਾਰੇ ਲੀਡਰ ਆਪਾਂ ਕਹਿ ਲਈਏ ਇਸੀ ਗੱਲ ਨੂੰ ਦੇਖਦਿਆਂ ਹੋਇਆਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਅਸੀਂ ਇੱਕ ਪ੍ਰੋਗਰਾਮ ਲਿਖਿਆ ਹੈ ਪੇ ਪੂਰੇ ਪੰਜਾਬ ਦੀ ਨੌਜਵਾਨੀ ਨੂੰ ਇਕੱਠਿਆਂ ਕਰਕੇ 28 ਸਤੰਬਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਹਾੜੇ ਦੇ ਉੱਤੇ ਜਦ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਖੜਕੜ ਕਲਾ ਬਿਖੇ 2022 ਦੇ ਵਿੱਚ ਸੋਚ ਚੱਕੀ ਸੀਗੀ ਪੰਜਾਬ ਦੇ ਅੱਜ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੇ ਉਹਨਾਂ ਨੇ ਵਾਅਦੇ ਕੀਤੇ ਸੀਗੇ ਪੰਜਾਬ ਦੀ ਨੌਜਵਾਨੀ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜ਼ਿਕਰ ਕਰਦਿਆਂ ਹੋਇਆ ਉਸੀ ਖੜਕਰ ਕਲਾ ਦੀ ਧਰਤੀ ਦੇ ਉੱਪਰ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਦੇ ਲਈ ਉਹਨਾਂ ਦੀ ਯੋਗਤਾ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਰੋਜ਼ਗਾਰ ਦੁਆਨ ਦੇ ਲਈ ਇੱਕ ਪੱਕਾ ਵੱਡਾ ਮੋਰਚਾ ਲਗਾਉਣ ਜਾ ਰਹੇ ਹਾਂ ਜਿਸ ਮੋਰਚੇ ਦੀ ਸ਼ੁਰੂਆਤ 28 ਸਤੰਬਰ ਨੂੰ ਹੋਏਗੀ ਖੜਕਰ ਕਲਾ ਦੀ ਧਰਤੀ ਤੋਂ ਉੱਪਰ ਮੈਂ ਪੂਰੇ ਪੰਜਾਬ ਭਰ ਦੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਨਾਲ ਸੰਬੰਧਿਤ ਨੌਜਵਾਨਾਂ ਨੂੰ ਉਹਦੇ ਤੋਂ ਇਲਾਵਾ ਪੰਜਾਬ ਭਰ ਦੀ ਨੌਜਵਾਨੀ ਨੂੰ ਸੱਦਾ ਦੇ ਰਿਹਾ ਹਾਂ 28 ਸਤੰਬਰ ਨੂੰ ਵੱਡੀ ਗਿਣਤੀ ਦੇ ਵਿੱਚ ਖੜਕੜ ਕਲਾ ਦੀ ਧਰਤੀ ਦੇ ਉੱਪਰ ਪਹੁੰਚੋ ਤਾਂ ਕਿ ਪੰਜਾਬ ਸਰਕਾਰ ਜਿਹੜੀ ਇਹ ਵਾਦੇ ਗਰੰਟੀਆਂ ਦੇ ਕੇ ਆਈ ਹੈ ਉਹ ਸਰਕਾਰ ਨੂੰ ਇਹ ਜਤਲਾਇਆ ਜਾਵੇ ਕਿ ਅੱਜ ਵੀ ਪੰਜਾਬ ਦੀ ਨੌਜਵਾਨੀ ਵੱਡੀ ਗਿਣਤੀ ਦੇ ਵਿੱਚ ਬੇਰੋਜ਼ਗਾਰੀ ਦਾ ਸੰਤਾਪ ਹੰਡਾ ਹੰਡਾ ਰਹੀ ਹੈ ਅੱਜ ਵੀ ਪੰਜਾਬ ਦੇ ਵਿੱਚ ਜਿਹੜਾ ਤੁਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਲਾ ਕੇ ਇੱਕ ਆਪਣੇ ਕਿਸਮ ਦੀ ਪਬਲਿਸਿਟੀ ਜਾਂ ਆਪਣੀ ਪਾਰਟੀ ਦਾ ਪ੍ਰਚਾਰ ਕਰਨ ਦੇ ਉੱਪਰ ਜਿਹੜਾ ਜ਼ੋਰ ਲਗਾਇਆ ਪਰ ਅੱਜ ਵੀ ਪੰਜਾਬ ਦੇ ਵਿੱਚ ਨਸ਼ੇ ਦੇ ਨਾਲ ਨੌਜਵਾਨਾਂ ਦੀਆਂ ਮੋਤਾਂ ਹੋ ਰਹੀਆਂ ਜਿੱਚ ਕੁੜੀਆਂ ਮੁੰਡੇ ਦੋਨੇ ਇਸੇ ਗੱਲ ਨੂੰ ਲੈ ਕੇ ਇੱਕ ਵੱਡਾ ਸੰਘਰਸ਼ ਇੱਕ ਵੱਡਾ ਮੋਰਚਾ ਅਸੀਂ ਲਗਾਉਣ ਜਾ ਰਹੇ ਹਾਂ ਤੇ ਸੱਦਾ ਦਿੰਦੇ ਆ 28 ਸਤੰਬਰ ਨੂੰ ਵਹੀਰਾ ਕੱਤ ਕੇ ਪੂਰੇ ਪੰਜਾਬ ਭਰ ਦੇ ਨੌਜਵਾਨ ਜਿਹੜੇ ਖੜਕੜ ਕਲਾ ਦੀ ਧਰਤੀ ਦੇ ਉੱਪਰ ਪਹੁੰਚਣ ਉਹਦੇ ਤੋਂ ਅੱਗੇ ਸਾਡੀਆਂ ਮੁੱਖ ਤੌਰ ਤੇ ਤਿੰਨ ਜਿਹੜੀਆਂ ਆ ਮੰਗਾਂ ਦੇ ਉੱਪਰ ਜਿਹੜੀ ਲੜਾਈ ਅਸੀਂ ਇਹ ਸ਼ੁਰੂ ਕਰਨ ਜਾ ਰਹੇ ਹਾਂ ਪਹਿਲਾ ਵੀ ਹਰ ਨੌਜਵਾਨ ਦੇ ਲਈ ਉਹਦੀ ਯੋਗਤਾ ਦੇ ਹਿਸਾਬ ਦੇ ਨਾਲ ਰੋਜ਼ਗਾਰ ਦਾ ਪ੍ਰਬੰਧ ਕਰੇ ਸਰਕਾਰ ਜੇ ਸਰਕਾਰ ਰੋਜ਼ਗਾਰ ਦਾ ਪ੍ਰਬੰਧ ਨਹੀਂ ਕਰ ਸਕਦੀ ਤੇ ਸਾਰੇ ਨੌਜਵਾਨਾਂ ਨੂੰ ਬੇਰੁਜ਼ਗਾਰੀ ਪੱਤਾ ਦੇਵੇ ਸਰਕਾਰ ਤੇ ਪੰਜਾਬ ਭਰ ਦੇ ਵਿੱਚ ਜਿਹੜੇ ਨਸ਼ੇ ਦੇ ਨਾਲ ਲਗਾਤਾਰ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਆ ਉਸ ਨਸ਼ੇ ਦੇ ਉੱਪਰ ਹਕੀਕੀ ਰੂਪ ਦੇ ਵਿੱਚ ਗਰਾਊਂਡ ਦੇ ਉੱਪਰ ਪੂਰਨ ਤੌਰ ਤੇ ਜਿਹੜੀ ਰੋਕਥਾਮ ਲੱਗੇ ਤੇ ਜਿਹੜੇ ਵੱਡੇ ਸਪਲਾਈਅਰ ਹੈ ਨਸ਼ੇ ਦੇ ਉਹਨਾਂ ਨੂੰ ਜੇਲੀ ਤੇ ਉਹਨਾਂ ਦੇ ਕ੍ਰਿਮੀਨਲ ਧਾਰਾਵਾਂ ਦਰਜ ਕਰਕੇ ਉਹਨਾਂ ਨੂੰ ਜਿਹੜਾ ਹੈ ਕੈਲੀਏ ਵੀ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਪਹਿਚਾਨ ਪੰਜਾਬ ਦੀ ਜਵਾਨੀ ਪੰਜਾਬ ਦੇ ਚੰਗੇ ਭਵਿੱਖ ਨੂੰ ਲੈ ਕੇ ਹੋਵੇ ਇਸ ਗੱਲ ਨੂੰ ਲੈ ਕੇ ਮੈਂ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਇਹ ਛੋਟਾ ਜਿਹਾ ਸੁਨੇਹਾ ਦੇ ਰਿਹਾ ਹਾਂ ਵੀ ਆਓ ਇਕੱਠੇ ਹੋਈਏ ਇਕੱਠੇ ਹੋ ਕੇ 28 ਸਤੰਬਰ ਨੂੰ ਹੱਲਾ ਮਾਰੀਏ ਤੇ ਇੱਕ ਵੱਡਾ ਮੋਰਚਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਝੰਡੇ ਝੜ ਜਿਹੜਾ ਅਸੀਂ ਲਗਾਉਣ ਜਾ ਰਹੇ ਹਾਂ ਉਹਦੇ ਵਿੱਚ ਹਰ ਜ਼ਿਲ੍ਹੇ ਤੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸ਼ਾਮਲ ਹੋਣ ਤੇ ਮੋਰਚਾ ਜਿਹੜਾ ਲਗਾਤਾਰ ਖੜਕੜ ਕਲਾ ਦੀ ਧਰਤੀ ਤੋਂ 28 ਸਤੰਬਰ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ ਤੇ ਆਜੋ ਤੱਕ ਲਗਾਤਾਰ ਇਹ ਸੰਘਰਸ਼ ਨੌਜਵਾਨਾਂ ਦਾ ਜਾਰੀ ਰਹੇਗਾ ਜਦੋਂ ਪੰਜਾਬ ਭਰ ਦੇ ਨੌਜਵਾਨਾਂ ਨੂੰ ਰੋਜ਼ਗਾਰ ਦਾ ਪ੍ਰੋਪਰ ਪ੍ਰਬੰਧ ਨਹੀਂ ਹੋਊਗਾ ਤੇ ਵੱਡੀ ਗਿਣਤੀ ਨੌਜਵਾਨਾਂ ਨੂੰ ਬੇਰੋਜ਼ਗਾਰੀ ਪੱਤੇ ਦਾ ਪ੍ਰਬੰਧ ਨਹੀਂ ਹੋਊਗਾ ਤੇ ਪੰਜਾਬ ਦੇ ਵਿੱਚ ਨਸ਼ੇ ਦਾ ਪ੍ਰੋਪਰ ਤੌਰ ਤੇ ਖਾਤਮਾ ਨਹੀਂ ਹੋਗਾ ਇਸ ਗੱਲ ਨੂੰ ਲੈ ਕੇ ਇਹ ਸੰਘਰਸ਼ ਲਗਾਤਾਰ ਅਸੀਂ ਜਿਹੜਾ ਲੜਨ ਦਾ ਤੈਅ ਕੀਤਾ ਹੈ ਧੰਨਵਾਦ